ਲਓ ਜੀ, ਆਲੂਆਂ ਨੂੰ ਪਾਣੀ ਲਾਉਣ ਦਾ ਅੱਜ ਹੈ ਤੀਜਾ ਦਿਨ। ਅੱਠ ਵਜੇ ਦੀ ਵਾਰੀ ਹੈ, ਅੱਠ ਤੋਂ ਇੱਕ। ਅੱਜ ਇਹ ਚਾਰ ਕਿੱਲੇ ਟੱਕ ਹੋ ਜੂ। ਲਓ ਵੀ ਨਿੱਕੂ ਨੇ ਦਿੱਤੇ ਪੱਠੇ ਵੱਢ ਮੱਕ। ਸੁੰਡੀ ਬਹੁਤ ਪਈ ਪਤੰਦਰ ਨੂੰ, ਫਿਰ ਮੈਂ ਸਪਰੇਅ ਕੀਤੀ ਹੋਈ ਨਹੀਂ। ਉਦੋਂ ਬਾਅਦ ਚ ਮੈਂ ਕਿਹਾ ਪਸ਼ੂਆਂ ਨੂੰ ਪਾਉਣਾ ਕਾਹਨੂੰ, ਖਾ ਲੈਣ ਦੇ ਜਿੰਨਾ ਖਾ ਲੈਂਦੀਆਂ। ਵਿੱਚ ਸੀਗਾ ਇਹਦੇ ਸਰੋਂ ਤੇ ਲਾਲ ਸਰੋਂ ਹੁੰਦੀ ਹੈ ਜਿਹੜੀ ਆਪਣੀ, ਇਹ ਵਾਲਾ ਲਾਲ ਸਰਸੋਂ, ਲਾਲ ਸਰਸੋਂ ਰੇ ਬਈ। ਆ ਦੇ ਆ ਦੇ ਆ ਦੇ ਆ ਦੇ ਆ ਦੇ ਆ ਦੇ, ਦੇਖ ਦੇਖ, ਉਡਾ ਦੇ ਉਡਾ ਦੇ। ਸ਼ਾਹ ਸ਼ਾਹ ਸ਼ਿਕਾਰੀ ਹਿਲਾ। ਇਹ ਸਾਲੇ ਨੇ ਵਿੱਚ ਪੰਗਾ ਲੈਣਾ ਹੀ ਲੈਣਾ ਇਹਨੇ, ਕੋਈ ਵੀ ਕੰਮ ਕਰ ਲਓ। ਆ ਜਾ ਬਾਹਰ ਆ ਜਾ, ਪਾਣੀ ਮੋੜ ਕੇ ਹੀ ਆਲੂਆਂ ਨੂੰ ਭਰ ਗਿਆ ਉਹ ਨੱਕਾ। ਐਡੀ ਲਿਆ ਰੀਪਰ ਮਾਰ ਕੇ ਸਾਡਾ ਕੰਮ ਬਹੁਤ ਵਿੱਚ ਹੈ। ਆ ਜਾ ਆ ਜਾ।